ਕੀ ਹਨੇਰਾ ਹੋ ਜਾਊਗਾ? ਸਤਿ ਸ਼੍ਰੀ ਅਕਾਲ ਜੀ, welcome to new vlog. ਤੇ ਕੀ ਹਾਲ ਚਾਲ ਆ? ਤੇ ਰਮਨ ਮੈਡਮ ਜੀ ਕਰਨ ਲੱਗੇ ਨੇ ਪਾਠ, ਕਿਉਂਕਿ ਠੰਡ ਬਹੁਤ ਆ, ਆਪਣੇ ਤੋਂ ਤਾਂ ਨਹੀਂ ਹੁਣ ਬਾਹਰ ਨਿਕਲੀਦਾ। ਤੇ ਉਹ ਪਿੱਛੇ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਆ ਫੇਸਬੁੱਕ ਦਾ। ਤੁਸੀਂ ਫੇਸਬੁੱਕ ਤੇ ਖੁੰਡ ਚਰਚਾ ਭਰ ਕੇ ਸਾਡੇ ਨਾਲ ਜੁੜ ਸਕਦੇ ਹੋ। ਤੇ ਚੜ੍ਹਦੀ ਕਲਾ, ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਰਮਨ ਪਾਠ ਕਰਨ ਲੱਗੀ ਆ। ਮਾਤਾ ਸਾਡੀ ਕੁਛ ਨਹੀਂ ਕਰਦੀ, ਸਾਰਾ ਦਿਨ ਵਿਹਲੀ ਰਹਿੰਦੀ ਆ। ਤੇ ਡਿਊਟੀ ਤੇ ਜਾ ਆਉਂਦੀ ਆ, ਆ ਜਾਂਦੀ ਹੈ, ਡਿਊਟੀ ਤੇ ਜਾ ਆਉਂਦੀ ਆ, ਆ ਜਾਂਦੀ ਆ। ਤੇ ਰਾਤ ਨੂੰ ਤਾਂ ਲੱਗ ਰਹੀ ਹੈ ਠੰਡ, ਤੇ ਆਪਾਂ ਤਾਂ ਸੌਂ ਰਹੇ ਹਾਂ, ਆਪਾਂ ਨੂੰ ਕੋਈ ਕੰਮ ਨਾ ਆਖਿਓ, ਨਾ ਹੀ ਆਪਾਂ ਕੋਈ ਕੰਮ ਕਰਨਾ। ਸੁਣ ਗਈ ਗੱਲ ਮੇਰੀ? ਠੀਕ ਆ, ਪਾਠ ਕਰਦੀ ਦੇ ਕੰਨ ਇੱਧਰ ਹੀ ਆ। ਸੋ ਮਿੱਤਰੋ, ਦੇਖ ਹੱਸਦੀ ਗੋਦੋਈ। ਤੇ ਸਾਡੇ ਬਲੌਗਾਂ ਨਾਲ ਜੁੜੇ ਰਿਹਾ ਕਰੋ ਕਿਰਪਾ ਕਰਕੇ, ਤੁਹਾਨੂੰ ਸਾਰੇ ਬਲੌਗ ਦਿਖਾਵਾਂਗੇ। ਅੱਜ ਤਾਂ ਕੋਈ ਵੀ ਬਲੌਗ ਨਹੀਂ ਬਣਨਾ, ਕਿਉਂਕਿ ਮਿੱਤਰੋ ਠੰਡ ਹੀ ਬੜੀ ਜ਼ਿਆਦਾ ਆ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੁਸੀਂ ਦੇਖ ਸਕਦੇ ਹੋ ਬਾਹਰ ਧੁੰਦ ਹੀ ਧੁੰਦ ਆ, ਸਾਡੇ ਤਾਂ ਪੈ ਰਹੀ ਹੈ ਧੁੰਦ। ਤੇ ਤੁਹਾਡੇ ਕੀ ਹਾਲਾਤ ਨੇ ਤੁਸੀਂ ਵੀ ਦੇਖ ਸਕਦੇ ਹੋ। ਤੇ ਮਾਤਾ ਜੀ, ਦਾਲ ਕਾਹਦੀ ਬਣਾਈ ਆ?
ਮਸਰੀ ਮੂੰਗੀ।
ਕੋਈ ਚੱਜ ਦੀ, ਕੋਈ ਪਨੀਰ ਪਨੂਰ, ਕੋਈ ਉਹਦਾ ਸ਼ਹੀਦੀ ਦਿਹਾੜੇ ਚੱਲੀ ਜਾਂਦੇ, ਗਲਤ ਚੀਜ਼ਾਂ ਦਾ ਨਾਂ ਨਹੀਂ ਲੈ ਸਕਦੇ। ਕੋਈ ਚੱਜ ਦੀ ਚੀਜ਼ ਬਣਾ ਲਿਆ ਕਰੋ ਨਾ।
ਤੇ ਮਸਰੀ ਮੂੰਗੀ ਬਣਦੀ ਹੁੰਦੀ ਫਿਰ ਉੱਥੇ ਸ਼ਹੀਦੀ ਦਿਹਾੜੇ ਤਾਂ।
ਕੋਈ ਪਕੌੜੀਆਂ ਪਕੂੜੀਆਂ, ਕੋਈ ਬੜੀਆਂ ਬੁੜੀਆਂ, ਨਾਲ ਤਾਂ ਪਾਠ ਕਰੀ ਜਾਂਦੇ, ਨਾਲ ਇੱਧਰ ਧਿਆਨ ਹੈ ਹੱਸੀ ਜਾਂਦੀ ਆ। ਵਾਹਿਗੁਰੂ ਬੋਲੋ ਜੀ, ਵਾਹਿਗੁਰੂ। ਤੇ ਰੋਟੀ ਲਾ ਕੇ ਦਿਓ, ਮੈਂ ਭੁੱਖਾ ਬਹੁਤ ਆ। ਤੇ
ਦੁੱਧ ਲੈ ਕੇ ਦੇ ਪਹਿਲਾਂ, ਫਿਰ ਰੋਟੀ ਮਿਲੂਗੀ।
ਹੈਂ?
ਦੁੱਧ ਲੈ ਕੇ ਦੇ ਪਹਿਲਾਂ ਭਾਈ।
ਦੁੱਧ ਨਹੀਂ ਲਿਆਤਾ ਜਾਂਦਾ ਹੁਣ, ਨਹੀਂ ਜੱਟ ਰਜਾਈ ਚੋਂ ਬਾਹਰ ਨਿਕਲਦਾ।
ਹਾਂ, ਫਿਰ ਸਾਥੋਂ ਵੀ ਨੀ ਰੋਟੀ ਪੱਕਦੀ।
ਚਲ ਠੀਕ ਆ, ਫਿਰ ਇੱਥੇ ਹੀ ਰਹੋ। ਦੁੱਧ ਨਹੀਂ ਲਿਆਤਾ ਜਾਂਦਾ।
ਨਾ, ਦੁੱਧ ਲੈ ਬਸ।
ਤੇ ਰਮਨ ਹੁਣ ਬੋਲ ਨਹੀਂ ਸਕਦੀ, ਕਿਉਂਕਿ ਇਹ ਥੋੜ੍ਹੀ ਮਹਾਰਾਜ ਦੇ ਚਰਨਾਂ 'ਚ ਲੱਗੀ ਹੋਈ ਆ, ਮਹਾਰਾਜ ਦੇ ਚਰਨਾਂ 'ਚ ਹੀ ਲੱਗੀ ਹੋਈ ਆ। ਊਂ ਕੀ ਹੋਰ ਹੁਣ ਰੱਬ ਦਾ ਨਾਂ, ਪ੍ਰਮਾਤਮਾ ਦਾ ਨਾਂ, ਵਾਹਿਗੁਰੂ ਦਾ ਨਾਂ ਲੈਣਾ, ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਵੀ ਪ੍ਰਮਾਤਮਾ ਸਾਰੀ ਦੁਨੀਆ ਤੇ ਚੜ੍ਹਦੀ ਕਲਾ ਰੱਖਣੀ, ਲੋਕਾਂ ਨੂੰ ਜਿਹੜਾ ਹੈਗਾ ਸੁਮੱਤ ਬਖਸ਼ਣੀ। ਕਲਯੁੱਗ ਦਾ ਜਿਹੜਾ ਦੌਰ ਆ, ਕੁੱਕਰ ਦੀਆਂ ਸੀਟੀਆਂ ਵੱਜ ਗਈਆਂ ਨੇ, ਕਲਯੁੱਗ ਦਾ ਦੌਰ ਬਹੁਤ ਮਾੜਾ ਚੱਲੀ ਜਾਂਦਾ ਗਾ। ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਮੱਤ ਬਖਸ਼ਣੀ, ਚੋਰੀਆਂ ਠੱਗੀਆਂ ਤੋਂ ਲੋਕਾਂ ਨੂੰ ਬਚਾ ਕੇ ਰੱਖਣਾ। ਚੋਰੀਆਂ ਠੱਗੀਆਂ ਸਾਡੇ ਘਰ 'ਚ ਬਹੁਤ ਵੱਜ ਰਹੀਆਂ ਨੇ, ਮੇਰੇ ਬਟੂਏ 'ਚ ਪੈਸੇ ਨਹੀਂ ਰੱਖਣ ਦਿੰਦੀਆਂ ਇਹ। ਤੇ ਹੈਂ?
ਮੇਰੀ ਮੰਮੀ ਤੇ ਮੇਰੇ ਘਰ ਵਾਲੇ ਕੱਢ ਲੈਂਦੀ ਆ।
ਇਹ ਚੋਰ ਨੇ ਇੱਕ ਨੰਬਰ ਦੀਆਂ, ਮੇਰੇ ਬਟੂਏ 'ਚ 1 ਰੁਪਈਆ ਵੀ ਨਹੀਂ ਰੱਖਣ ਦਿੰਦੀਆਂ। ਗਰੀਬ, ਮੈਂ ਗਰੀਬ ਆਂਗਾ। ਤੁਸੀਂ ਮੈਨੂੰ ਬਲੌਗ ਦੇਖ ਕੇ ਮੇਰੇ ਬਲੌਗਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਭਰਾ, ਕਿਰਪਾ ਕਰਕੇ। ਅਸੀਂ ਰੋਜ਼ ਨਵੇਂ ਜਿਹੜੇ ਬਲੌਗ ਉਹ ਪਾਇਆ ਕਰਾਂਗੇ। ਤੇ ਤੁਸੀਂ ਵੀ ਰੋਜ਼ ਪਾਠ ਕਰਿਆ ਕਰੋ। ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਕੋਈ ਵੀ ਗਲਤ ਚੀਜ਼ਾਂ ਹੋਣ ਜਿਹੜੀਆਂ ਇਹਨਾਂ ਦਿਨਾਂ ਵਿੱਚ ਘਰਾਂ 'ਚ ਨਾ ਵੜਨ ਦਿਓ। ਪਰਮਾਤਮਾ ਜਿਹੜਾ ਹੈਗਾ ਉਹ ਸਭ ਦੇ ਘਰੇ ਖੁਸ਼ੀਆਂ ਲਿਆਵੇ, ਪਰਮਾਤਮਾ ਸਭ ਦੇ ਘਰੇ ਵਾਸ ਕਰੇ, ਹੈ ਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਲੌਗ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ।